ਤਾਂ ਬਹੁਤ ਤੁਸੀਂ ਪ- ਲੈ ਆਏ ਹੋ ਭਰ ਭਰ ਕੇ, ਹੈ ਨਾ, ਉੱਥੋਂ?
ਬਹੁਤ ਜੀ।
ਤੁਸੀਂ ਉੱਥੇ ਕਿਸੇ ਅ, ਬਜ਼ੁਰਗ ਨੂੰ ਵੀ ਮਿਲੇ ਸੀ, ਤੁਹਾਡੇ ਪਿੰਡ ਦੇ ਸੀਗੇ ਉਹ?
ਹਾਂ, ਮੇਰੇ ਉਹ ਉਹ ਫੌਤ ਹੋ ਗਏ ਜੀ ਮੇਰੇ ਆਉਣ ਤੋਂ ਪਹਿਲਾਂ। ਹੁਣ ਮੈਂ ਗਿਆ ਸੀ, ਉਹਦੀ ਵੀਡੀਓ ਬੜੀ ਵਾਇਰਲ ਹੋਈ ਸੀ ਬਾਬਾ ਕਾਦਰ ਦੀ।
ਅੱਛਾ। ਹੂੰ।
ਉਹ ਵੀਡੀਓ ਵਾਇਰਲ ਹੋਈ ਸੀ ਤੇ ਉਹਨੇ ਜਦੋਂ ਈਲਵਾਲ ਦੇ ਬੰਦਿਆਂ ਦੇ ਨਾਂ ਲਏ, ਉਹ ਤਾਂ ਸਾਡੇ ਸਾਰੇ ਨਿਕਲੇ।
ਅੱਛਾ।
ਉਹਨੇ ਸਾਰੇ ਪਿੰਡਾਂ ਦੇ ਨੇੜੇ ਨੇੜਿਆਂ ਦੇ ਨਾਂ ਲਏ। ਚਲੋ ਮੈਂ ਕਰਕੇ ਪਤਾ ਵੀਡੀਓ ਕਾਲ ਲਾ ਲਈ, ਮੈਨੂੰ ਪੁੱਛਿਆ, ਕਹਿੰਦਾ ਵੀ ਕਿਹਦਾ ਪੁੱਤ ਹੈ? ਮੈਂ ਕਿਹਾ ਜੀ ਐਂ ਕਰਕੇ ਦਾਨੇ ਦਾ। ਚਲੋ ਮੈਂ ਫਿਰ ਮੈਂ ਆਖਿਆ ਵੀ ਹੁਣ ਕੁਛ ਮਰਜ਼ੀ ਹੋ ਜਾਏ ਵੀ pakistan ਜਾਣਾ ਹੈ। ਅਸੀਂ ਜੀ ਤਿੰਨ ਚਾਰ ਵਾਰੀ ਗਏ, ਸਾਡਾ ਵੀਜ਼ਾ ਨਹੀਂ ਉਹਨਾਂ ਨੇ ਦਿੱਤਾ।
ਹੂੰ।
ਉਹ ਕੁਦਰਤੀ ਅਸੀਂ ਉੱਥੇ ਬੈਠੇ ਸੀਗੇ, ਅਸੀਂ ਆਖਿਆ ਯਾਰ ਚਲੋ ਹੁਣ ਛੱਡੋ ਪਰੇ ਵੀ ਆਪਾਂ ਪੰਜ ਹਜ਼ਾਰ ਦਾ ਦਿੱਲੀ ਤੇਲ ਫੂਕਣ ਆਉਣੇ, ਦਿਹਾੜੀ ਖਰਾਬ ਕਰਦੇ ਹਾਂ। ਤੇ ਚਾਰ ਪੰਜ ਜਾਣੇ ਤੇ ਅਸੀਂ, ਉਹ ਜਿਹੜਾ ਅੰਬੈਸਡਰ ਦੇ ਵਿੱਚ ਬੈਠਾ ਜਾ ਰਿਹਾ ਸੀ, ਉਹਨੇ ਮੈਨੂੰ ਪਹਿਚਾਣ ਲਿਆ।
ਅੱਛਾ।
ਉਹ ਕਹਿੰਦਾ ਵੀ ਤੁਸੀਂ ਫੈਮਿਲੀ ਵਾਲੇ ਹੋ? ਮੈਂ ਕਿਹਾ ਹਾਂਜੀ। ਲੈ ਮੈਂ ਕਿਹਾ ਬਣ ਗਈ ਗੱਲ। ਉਹ ਮੈਂ ਕਿਹਾ ਜੀ ਅਸੀਂ ਤਾਂ ਚਾਰ ਪੰਜ ਵਾਰੀ ਮੁੜ ਗਏ, ਸਾਡਾ ਵੀਜ਼ਾ ਨਹੀਂ ਲੱਗਿਆ। ਕਹਿੰਦਾ ਆਓ ਸਰਦਾਰ ਜੀ, ਅੰਦਰ ਗਏ, ਸਾਨੂੰ ਖਾਣਾ ਖੁਣਾ ਖਵਾਇਆ, ਸਾਡੇ ਵੀਜ਼ੇ ਲਾਤੇ।
ਹਾਂ। ਵਾਹ!
ਹੁਣ ਇੰਨੀ ਤਾਂਘ ਸੀ ਉਸ ਬਾਬੇ ਨੂੰ ਮਿਲਣ ਦੀ।
ਹੂੰ।
ਨਾਸਰ ਢਿੱਲੋਂ ਭਾਜੀ ਸਾਨੂੰ ਲੈਣ ਆਏ। ਮੈਂ ਕਿਹਾ ਵੀ ਹੋਰ ਮੈਂ ਕਿਤੇ ਨਹੀਂ ਜਾਣਾ, ਪਹਿਲਾਂ ਮੈਨੂੰ ਬਾਬੇ ਕੋਲੇ ਬਾਬੇ ਕੋਲੇ ਜਾਣਾ ਹੈ, ਬਾਬੇ ਕਾਦਰ ਕੋਲੇ।
ਉਹਨਾਂ ਕੋਲ ਜਾਣਾ ਹੈ।
ਅਸੀਂ ਗਏ, ਮ, ਪੂਰਾ ਪਿੰਡ ਸਾਰਾ ਹਾਰ ਲੈ ਕੇ, ਢੋਲ ਲੈ ਕੇ, ਪੂਰਾ ਪਿੰਡ ਬਾਹਰ ਖੜਾ ਤੇ ਸਾਡੇ ਤੇ ਫੁੱਲਾਂ ਦੀ ਵਰਖਾ ਕਰ ਰਹੇ ਨੇ, ਹਨਾ, ਤੇ ਗਲੇ ਮਿਲ ਰਹੇ ਨੇ।
ਹੂੰ।
ਉਹ ਤੋਂ ਬਾਅਦ ਫਿਰ ਬਾਬਾ ਖੜਾ ਹੈ ਇੱਕ- ਇੱਕ ਸਾਈਡ ਤੇ, ਐਂ ਕਰੀ ਖੜਾ ਮੈਨੂੰ। ਫਿਰ ਉਹਨੇ ਮੈਨੂੰ ਛੱਡੇ ਹੀ ਨਹੀਂ, ਛੱਡੇ ਨਹੀਂ।
ਹਾਂ।
ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਬਾਬਾ ਮੈਂ ਇਕੱਲਾ ਨਹੀਂ ਆਇਆ, ਤੇਰੇ ਯਾਰਾਂ ਦੋਸਤਾਂ ਦੀ, ਤੇਰੇ ਪਿੰਡ ਵਾਲਿਆਂ ਦੀ ਪੂਰੀ ਰੂਹ ਮੇਰੇ ਨਾਲ ਆਈ ਹੈ।
ਹੂੰ, ਹੂੰ।
ਤੇ ਫਿਰ ਉਹਨੇ ਬੜਾ ਮੇਰੀ ਸੇਵਾ ਕਰੀ, ਘਰੇ ਰੱਖਿਆ, ਰਾਤ ਰਹੇ ਅਸੀਂ, ਬਾਬੇ ਨਾਲ ਭੰਗੜੇ ਪਾਏ, ਰਾਤ ਨੂੰ ਬੋਲੀਆਂ ਪਾਈਆਂ, ਬੜਾ ਖੁਸ਼ ਬਾਬਾ। ਬਾਬਾ ਕਹਿੰਦਾ ਹੁਣ ਚਾਹੇ ਮੈਂ ਅੱਜ ਮਰ ਜਾ, ਮੇਰਾ ਪਿੰਡ ਦੇ ਮੈਨੂੰ ਪਚੱਤਰ ਸਾਲ ਬਾਅਦ ਮੇਰਾ ਪਿੰਡ ਦਾ ਕੋਈ ਮਿਲ ਗਿਆ ਮੈਨੂੰ।
ਅਰੇ!
ਤੇ ਸਾਲ ਬਾਅਦ ਫਿਰ ਬਾਬਾ ਉਹ ਫ- ਫੌਤ ਹੋ ਗਿਆ, ਬਸ ਉਹਨੂੰ ਅਟੈਕ ਆਇਆ। ਮੈਂ ਵੀਡੀਓ ਕਾਲ ਤੇ ਇੱਕ ਦਿਨ ਬੜਾ ਮਨ ਖਰਾਬ ਹੋਇਆ ਸੀ ਉਸਦਾ, ਵੀਡੀਓ ਕਾਲ ਤੇ ਮੈਂ ਦੇਖਿਆ ਸਾਰਾ ਉਹਨੂੰ ਕਿਵੇਂ ਦਫਨਾਇਆ, ਸਾਰਾ ਦੇਖਿਆ, ਪਿੰਡ ਨੇ ਪੂਰੇ ਨੇ ਸੋਗ ਮਨਾਇਆ।
ਹੂੰ।
ਅਸੀਂ ਸੋਚ ਰਹੇ ਹਾਂ ਵੀ ਉਹਦੀ ਯਾਦ ਦੇ ਵਿੱਚ ਪਿੰਡ ਅਖੰਡ ਪਾਠ ਵੀ ਕਰਵਾਈਏ। ਹਾਂ
ਅੱਛਾ, ਵਾਹ! ਬਹੁਤ ਬਹੁਤ ਸੋਹਣੀ ਗੱਲ। ਉਹ ਜਾਣਦੇ ਸੀ ਤੁਹਾਡੇ ਬਜ਼ੁਰਗਾਂ ਨੂੰ?
ਹਾਂ ਜੀ, ਲੈ ਪੂਰਾ ਉੱਥੇ ਮੈਨੂੰ ਜਦੋਂ ਉਹਨੇ ਸਾਰਿਆਂ ਨੂੰ ਤਾਂ, ਉਹ ਤਾਂ ਜੀ ਐਡੇ ਦਿਮਾਗ ਵਾਲਾ ਬੁੜਾ ਸੀ ਨਹੀਂ, ਚੁਰਾਨਵੇਂ ਸਾਲ ਦੇ ਵਿੱਚ ਯਾਦ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ।
ਹੂੰ।
ਉਹਦੇ ਕੱਲੇ ਕੱਲੇ ਯਾਦ, ਫਲਾਣਾ ਫਲਾਣਾ ਧਮਕਾ ਸਾਰਿਆਂ ਨੂੰ ਯਾਦ। ਫਿਰ ਜਦੋਂ ਮੈਂ ਦੱਸਿਆ ਮੈਂ ਦਾਨੇ ਦਾ ਪੁੱਤ ਆਂ, ਇੱਧਰਲੇ ਪਾਸੇ ਤੁਹਾਡੀ ਪੀਰਖਾਨੇ ਕੋਲੇ ਤੁਹਾਡੀ ਮੋਟਰ ਅੱਛਾ। ਖੂਹ ਹੁੰਦਾ ਸੀ ਤੁਹਾਡਾ, ਐ ਇੱਧਰਲੇ ਪਾਸੇ ਸਾਡਾ, ਐਂ ਕਰ ਕਰਕੇ ਉਹਨੂੰ ਐਂ ਹੁਣ ਵੀ ਐਂ ਲੱਗ ਰਿਹਾ ਸੀ ਜਿਵੇਂ ਕੱਲ ਦੀਆਂ ਗੱਲਾਂ ਨੇ, ਐਂ ਐਂ ਕਰ ਕਰਕੇ ਦੱਸ ਰਿਹਾ ਸੀ ਇੱਧਰਲੇ ਪਾਸੇ ਬਲਵਾੜ ਹੈ, ਇੱਧਰ ਗੱਗੜਪੁਰ, ਇੱਧਰ ਆਇਆ। ਉਹਨੂੰ ਕੱਲੀ ਕੱਲੀ ਚੀਜ਼ ਯਾਦ ਸੀ, ਕੱਲੀ ਕੱਲੀ ਚੀਜ਼ ਯਾਦ ਸੀ, ਕਿਉਂਕਿ ਜੀ ਬੰਦਾ ਜਿੱਥੇ ਮਰਜ਼ੀ ਚਲਾ ਜਾਵੇ, ਜਿਹੜੀ ਆਪਣਾ ਜੰਮਣ ਭੂਮੀ ਹੈ ਨਾ, ਜਿੱਥੇ ਜਨਮ ਹੋ ਜਾਂਦਾ, ਉਹਨੂੰ ਬੰਦਾ ਜ਼ਿੰਦਗੀ 'ਚ ਨਹੀਂ ਭੁੱਲਦਾ।
ਕੱਲੀ ਗੱਲ ਯਾਦ, ਵਾਹ! ਨਹੀਂ ਭੁੱਲ ਸਕਦਾ, ਬਿਲਕੁਲ।
ਉਹ ਕਹਿੰਦਾ ਮੈਨੂੰ ਸੁਪਨਾ ਵੀ ਮੇਰੇ ਉਸੇ ਘਰ ਦਾ ਆਉਂਦਾ, ਸੁਪਨਾ ਵੀ ਉਹਨਾਂ ਯਾਰਾਂ ਦਾ, ਦੋਸਤਾਂ ਦਾ ਆਉਂਦਾ ਜਿਹੜੇ ਮੇਰੇ ਬੇਲੀ ਤੀਗੇ, ਚਾਹੇ ਵਿਚਾਰੇ ਹੁਣ ਇਸ ਜੱਗ ਤੇ ਨਹੀਂ ਰਹੇ, ਰਹਿਣਾ ਤਾਂ ਕਿਸੇ ਨੇ ਵੀ ਨਹੀਂ।
ਅੱਛਾ।
ਪਰ ਸਰਕਾਰਾਂ ਨੂੰ ਮੈਂ ਤਾਂ ਬੜੀ ਉਦੋਂ ਉਹ ਪਿਛਲੀ ਵਾਰ ਵੀ ਅਸੀਂ ਬੜੇ ਤਰਲੇ ਕਰੇ ਵੀ ਜਿਹੜੇ ਸੱਤਰ ਸਾਲ ਤੋਂ ਉੱਤੇ ਵਾਲੇ ਨੇ ਉਹਨਾਂ ਨੂੰ ਵੀਜ਼ਾ ਫ੍ਰੀ ਕਰ ਦਿਓ, ਆਪਦੇ ਘਰ ਦੇਖਣ, ਉਧਰੋਂ ਘਰ ਦੇਖਣ ਨੂੰ ਤਰਸ ਰਹੇ ਨੇ।
ਹੂੰ। ਹੂੰ, ਵੇਖਣ, ਬਿਲਕੁਲ।
ਹਜੇ ਇੱਧਰਲੇ ਤਾਂ ਲਾ ਦਿੰਦੇ, pakistan ਵਾਲੇ ਲਾ ਦਿੰਦੇ ਵੀਜ਼ਾ, ਆਪਣੇ ਵਾਲੇ ਨਹੀਂ ਲਾਉਂਦੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।